A C R map ਹੋਣ ਤੋਂ ਬਾਅਦ, Custodian I D ਦੇ ਵਿੱਚ ਵਿੱਚ ਮੈਪ ਹੋਣ ਤੋਂ ਬਾਅਦ, ਕਈ ਵਾਰੀ ਕੁਛ ਸਕੂਲਾਂ ਕੋਲੋਂ ਰੋਂਗ ਜਿਹੜਾ ਹੈਗਾ ਉਹ ਪਰਫੋਰਮਾ ਸਬਜੈਕਟ ਦੇ ਅਕੋਰਡਿੰਗ, ਕੇਡਰ ਦੇ ਅਕੋਰਡਿੰਗ ਰੋਂਗ ਪਰਫੋਰਮਾ ਮੈਪ ਹੋ ਗਿਆ ਗਲਤੀ ਨਾਲ। ਕੁਛ ਜਿਹੜੇ ਕੰਮ ਕਰ ਰਹੇ ਆ ਟੀਚਰ ਸਾਹਿਬਾਨ ਜਾਂ ਕਲੈਰੀਕਲ ਡਿਪਾਰਟਮੈਂਟ ਦੇ, ਮੈਨੂੰ ਕਾਫੀ ਫੋਨ ਆਏ ਆ। ਇਹਦੇ ਵਿੱਚ ਜੇ ਪ੍ਰੋਬਲਮ ਆ ਜਾਂਦੀ ਹੈ ਤੇ ਬਿਲਕੁਲ ਆਸਾਨ ਆ, ਕੋਈ ਇਹਦੇ ਵਿੱਚ ਵੱਡੀ ਇਹਦੇ 'ਚ ਗੱਲ ਹੈ ਨਹੀਂ ਹੈ। ਕੰਮ ਕਰਦੇ ਟਾਈਮ ਕਿਸੇ ਵੇਲੇ ਗਲਤ ਮੈਪਿੰਗ ਹੋ ਸਕਦੀ ਹੈ ਪਰਫੋਰਮੇ ਦੀ, ਠੀਕ ਹੈ ਜੀ। ਇਹਦੀ ਕਰੈਕਸ਼ਨ ਕਿੱਦਾਂ ਹੋ ਸਕਦੀ ਹੈ ਜਾਂ ਇਹਨੂੰ ਡਿਲੀਟ ਕਿੱਦਾਂ ਕੀਤਾ ਜਾਏਗਾ, ਠੀਕ ਹੈ ਜੀ, ਇਹਦੇ ਬਾਰੇ ਦੇਖਦੇ ਹਾਂ। ਮੰਨ ਲਓ ਕੋਈ ਪਰਫੋਰਮਾ ਕਿਸੇ ਵੇਲੇ ਕਿਸੇ ਕੇਡਰ ਵਾਈਜ਼ ਜਾਂ ਸਬਜੈਕਟ ਵਾਈਜ਼ ਮੈਪ ਕਰਦੇ ਗਲਤੀ ਨਾਲ ਕੋਈ ਹੋਰ ਪਰਫੋਰਮਾ ਮੈਪ ਹੋ ਗਿਆ ਅਤੇ ਚੈੱਕ ਕਰਨ 'ਤੇ ਜਦੋਂ ਪਾਇਆ ਗਿਆ ਵੀ ਇਹਦੇ ਵਿੱਚ ਪ੍ਰੋਬਲਮ ਹੈ, then ਉਹਦਾ ਹੱਲ ਕਿਸ ਤਰੀਕੇ ਨਾਲ ਕਰਨਾ। ਇਸ ਲਈ ਮੈਂ ਪਹਿਲੀ ਵੀਡੀਓ ਵਿੱਚ ਵੀ ਦੱਸਿਆ ਸੀ, ਕਸਟੋਡੀਅਨ ਵਾਲੀ 'ਚ ਵੀ, ਹਰੇਕ ਜਦੋਂ ਕਿਸੇ ਵੀ ਕੇਡਰ ਦਾ, ਕਿਸੇ ਵੀ ਵਿਸ਼ੇ ਦਾ ਅਧਿਆਪਕ ਆ, ਉਹ ਆਪਣੀ I D login ਕਰਕੇ ਸੈਲਫ ਅਪਰੇਜ਼ਲ ਭਰਨ ਤੋਂ ਪਹਿਲਾਂ ਆਪਣਾ ਪਰਫੋਰਮਾ ਜ਼ਰੂਰ ਚੈੱਕ ਕਰੇ, ਪਲੱਸ ਆਪਣੀ ਜਿਹੜੀ ਰਿਪੋਰਟਿੰਗ ਆਫਿਸਰ ਆ, ਰਿਵਿਊਇੰਗ ਆਫਿਸਰ ਆ ਅਤੇ ਅਸੈਪਟਿੰਗ ਅਥਾਰਟੀ ਆ, ਇਹ ਜ਼ਰੂਰ ਚੈੱਕ ਕਰੇ ਵੀ ਉਹ ਸਾਰਾ ਉਹਦਾ ਸਹੀ ਹੈ, ਫਿਰ ਉਸ ਤੋਂ ਬਾਅਦ ਭਰਿਆ ਜਾਵੇ। ਜੇਕਰ ਗਲਤੀ ਨਾਲ ਪਰਫੋਰਮਾ ਮੈਪ ਹੋ ਗਿਆ ਅਤੇ ਸੈਲਫ ਅਪਰੇਜ਼ਲ ਵੀ ਭਰੀ ਜਾ ਚੁੱਕੀ ਹੈ, ਉਹਦੇ ਨਾਲ ਉਹਦਾ ਹੱਲ ਹੈਗਾ ਜੀ ਪੁੱਲ ਬੈਕ ਕੀਤੀ ਜਾਏਗੀ ਜਾਂ ਸੈਂਡ ਬੈਕ ਕੀਤੀ ਜਾਏਗੀ ਏ ਸੀ ਆਰ। ਪਰ ਜੇਕਰ ਹਜੇ ਨਹੀਂ ਭਰਿਆ ਗਿਆ ਪਰਫੋਰਮਾ, ਸੈਲਫ ਅਪਰੇਜ਼ਲ ਨਹੀਂ ਭਰੀ ਗਈ, then ਬਿਲਕੁਲ ਤੁਸੀਂ ਆਸਾਨ ਤਰੀਕੇ ਨਾਲ ਇਸ ਨੂੰ ਜਿਹੜਾ ਹੈਗਾ ਡਿਲੀਟ ਕਰ ਸਕਦੇ ਹੋ ਜਾਂ ਕੋਈ ਲੋੜੀਂਦੀ ਕਰੈਕਸ਼ਨ ਕਰ ਸਕਦੇ ਹੋ। ਇਹਦੇ ਇਹਦੇ ਵਿੱਚ ਕਰਨਾ ਕੀ ਹੈ, ਕੰਸਰਨ ਇੰਪਲਾਈ ਜਿਹੜਾ ਹੈਗਾ ਉਹਦੀ ਨਿੱਜੀ ਜਿਹੜੀ I D ਹੈਗੀ ਆ, ਪਰਸਨਲ I D ਹੈ ਜਿਹੜੀ I H R M S ਦੀ, ਇਹਦੇ ਵਿੱਚ ਗਰੀਵੈਂਸ ਦੀ ਆਪਸ਼ਨ ਆ, ਉੱਥੇ ਜਾ ਕੇ ਆਪਾਂ ਗਰੀਵੈਂਸ ਜਿਹੜੀ ਆ ਉਹ ਦਰਜ ਕਰਨੀ ਹੈ, ਠੀਕ ਹੈ ਜੀ। ਮਾਈ ਸਰਵਿਸਿਜ਼ ਦੇ ਵਿੱਚ ਏ ਸੀ ਆਰ, ਠੀਕ ਹੈ ਜੀ, A C R services, A C R services ਦੇ ਵਿੱਚ ਸਬਮਿਟ ਏ ਸੀ ਆਰ ਗਰੀਵੈਂਸ ਹੈ, ਠੀਕ ਹੈ ਜੀ। ਏ ਸੀ ਆਰ ਗਰੀਵੈਂਸ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਸਾਡੇ ਕੋਲ ਨਵੀਂ ਵਿੰਡੋ ਜਿਹੜੀ ਆ ਓਪਨ ਹੋ ਜਾਏਗੀ। ਇੱਥੇ ਈਅਰ ਸਿਲੈਕਟ ਕਰਨਾ। ਈਅਰ ਸਿਲੈਕਟ ਕਰਨ ਤੋਂ ਬਾਅਦ ਨੀਚੇ ਜਿਹੜਾ ਹੈਗਾ ਤੁਹਾਡੇ ਕੋਲ ਪਰਪਸ ਜਿਹੜਾ ਹੈਗਾ ਉਹ ਸ਼ੋਅ ਹੋ ਜਾਏਗਾ ਵੀ ਕਿਉਂ ਤੁਸੀਂ ਜਿਹੜਾ ਕਰੈਕਸ਼ਨ, ਕਿਸ ਤਰੀਕੇ ਦੀ ਤੁਹਾਨੂੰ ਕਰੈਕਸ਼ਨ ਚਾਹੀਦੀ ਹੈ, ਜਾਂ ਡਿਲੀਟ ਕਰਨਾ ਚਾਹੁੰਦੇ ਹੋ ਜਾਂ ਕਿਸੇ ਤਰੀਕੇ ਦੀ ਕੋਈ ਕਰੈਕਸ਼ਨ ਚਾਹੀਦੀ ਹੈ, ਕੋਈ ਹਾਇਰਾਰਕੀ ਦੀ ਪ੍ਰੋਬਲਮ ਹੈਗੀ ਹੈ ਜਾਂ ਟਾਈਮ ਏ ਸੀ ਆਰ ਦੇ ਟਾਈਮ ਪੀਰੀਅਡ ਦੀ ਕੋਈ ਪ੍ਰੋਬਲਮ ਹੈਗੀ ਹੈ। ਉਹ ਸਾਰੇ ਤਰੀਕਿਆਂ ਨਾਲ ਤੁਸੀਂ ਇਸ ਤਰੀਕੇ ਨਾਲ ਇਸ ਆਪਸ਼ਨ 'ਚੋਂ ਲੋੜ ਅਨੁਸਾਰ ਕਰ ਸਕਦੇ ਹੋ। ਜੇਕਰ ਏ ਸੀ ਆਰ ਡਿਲੀਟ ਕੀਤੀ ਹੈ, ਡਿਲੀਟ ਕਰਨ ਲਈ ਸਬਮਿਸ਼ਨ ਦਿੱਤੀ ਹੈ, then custodian I D ਵਿੱਚੋਂ ਦੁਬਾਰਾ ਏ ਸੀ ਆਰ ਜਿਹੜੀ ਆ ਉਹ ਕ੍ਰੀਏਟ ਕਰਨੀ ਪਏਗੀ ਜਿਵੇਂ ਪਹਿਲਾਂ ਕੀਤੀ ਹੋਈ ਸੀਗੀ, ਠੀਕ ਹੈ। Custodian I D ਦੇ ਕੰਮ ਲਈ ਇੱਕ ਵੱਖਰੀ ਵੀਡੀਓ ਬਣਾਈ ਹੋਈ ਆ, ਉੱਥੋਂ ਤੁਸੀਂ ਦੇਖ ਸਕਦੇ ਹੋ ਵੀ ਏ ਸੀ ਆਰ ਕ੍ਰੀਏਸ਼ਨ ਕਿਸ ਤਰੀਕੇ ਨਾਲ ਹੋਣੀ ਹੈ। ਛੋਟੀ ਜਿਹੀ ਵੀਡੀਓ ਸੀਗੀ ਜੀ, ਸਿਰਫ ਇਸ ਲਈ ਹੈ ਕਿ ਜੇ ਕੋਈ ਗਲਤ ਪਰਫੋਰਮਾ ਮੈਪ ਹੋ ਜਾਂਦਾ ਏ ਸੀ ਆਰ ਨਾਲ ਕੇਡਰ ਵਾਈਜ਼ ਜਾਂ ਸਬਜੈਕਟ ਵਾਈਜ਼, ਉਹਨੂੰ ਤੁਸੀਂ ਕਰੈਕਟ ਕਰ ਸਕਦੇ ਹੋ। ਧੰਨਵਾਦ ਜੀ।